ਦੋਸਤੋ, ਜੇ ਮੈਂ ਤੁਹਾਨੂੰ ਪਿੰਡ ਦੀ ਪਰਿਭਾਸ਼ਾ ਪੁੱਛਾਂ ਵੀ ਪਿੰਡ ਦੀ ਪਰਿਭਾਸ਼ਾ ਕੀ ਹੈ ਜਾਂ ਪਿੰਡ ਦੀ ਵਿਆਖਿਆ ਕੀ ਹੈ, ਜਾਂ ਪਿੰਡ ਨੂੰ ਜਦੋਂ ਵੀ ਤੁਸੀਂ ਦਿਮਾਗ ਵਿੱਚ ਪਿੰਡ ਬਾਰੇ ਸੋਚਦੇ ਹੋ ਤਾਂ ਕੀ ਤਸਵੀਰ ਬਣਦੀ ਹੈ, ਮਤਲਬ ਤੁਹਾਡੇ ਮਨ ਦੇ ਵਿੱਚ, ਜੇ ਮੈਂ ਇਹਨੂੰ ਐਕਸਪਲੇਨ ਕਰਾਂ ਤਾਂ ਮੈਨੂੰ ਲੱਗਦਾ ਬਹੁਤੇ ਲੋਕ ਇਹਦੇ ਨਾਲ ਰਿਲੇਟ ਕਰਦੇ ਹੋਣਗੇ। ਜਦੋਂ ਵੀ ਪਿੰਡ ਬਾਰੇ ਮੈਂ ਸੋਚਦਾ ਤਾਂ ਮੈਨੂੰ ਇਹ ਯਾਦ ਆਉਂਦਾ ਕਿ ਪਿੰਡ ਵਿੱਚ ਮੇਰਾ ਜੱਦੀ ਘਰ ਹੈ, ਸਾਡੀ ਜੱਦੀ ਜ਼ਮੀਨ ਹੈ, ਜਾਂ ਸਾਡੇ ਪਿਓ ਦਾਦਿਆਂ ਦਾ ਜਨਮ ਹੋਇਆ ਉੱਥੇ, ਜਾਂ ਉਹਨਾਂ ਦੇ ਵੀ ਪਿਓ ਦਾਦੇ ਉਸ ਪਿੰਡ ਵਿੱਚ ਜੰਮੇ ਪਲੇ ਹੁੰਦੇ ਆ। ਸਾਡਾ ਸ਼ਰੀਕਾ, ਸਾਡਾ ਭਾਈਚਾਰਾ, ਸਾਡੇ ਚਾਚੇ ਤਾਏ, ਸਾਡੀ ਪੱਤੀ ਦਾ ਆਪਸ 'ਚ ਪਿਆਰ, ਸਾਡੇ ਘਰ ਦੀ ਖੁਰਾਕ। ਇਸ ਤੋਂ ਇਲਾਵਾ ਪਿੰਡ ਇੱਕ ਇਹੋ ਜਿਹੀ ਚੀਜ਼ ਹੁੰਦਾ ਹੈ ਵੀ ਤੁਸੀਂ ਜੇ ਕਿਸੇ ਵੀ ਬੰਦੇ ਦਾ ਜਾਂ ਕੁੜੀ ਦਾ ਜਾਂ ਬੁੜੀ ਦਾ ਕੋਈ ਸਰਟੀਫਿਕੇਟ ਲੈਣਾ, ਕਰੈਕਟਰ ਸਰਟੀਫਿਕੇਟ, ਤਾਂ ਪਿੰਡ ਦੇ ਕਿਸੇ ਵੀ ਹੋਰ ਇਨਸਾਨ ਤੋਂ ਪੁੱਛ ਲਓ ਤਾਂ ਤੁਹਾਨੂੰ ਤਕਰੀਬਨ ਤਕਰੀਬਨ ਉਹ ਸਰਟੀਫਿਕੇਟ ਵੀ ਮਿਲ ਜਾਂਦਾ ਹੈ। ਸੋ ਪਿੰਡ ਇੰਨੀ ਅਹਿਮੀਅਤ ਰੱਖਦੇ ਆ ਸਾਡੀ ਜ਼ਿੰਦਗੀ ਦੇ ਵਿੱਚ। ਅਤੇ ਬਹੁਤੇ ਪਿੰਡ ਇਹੋ ਜਿਹੇ ਜਿਨ੍ਹਾਂ 'ਚ ਜ਼ਿਮੀਂਦਾਰਾਂ ਦਾ ਇੱਕ ਹੀ ਗੋਤ ਹੈ, ਕਿਸੇ ਪਿੰਡ 'ਚ ਦੋ ਹੈ, ਥੋੜ੍ਹੇ ਬਹੁਤ ਪਿੰਡ ਇਹੋ ਜਿਹੇ ਵੀ ਹੈਗੇ ਜਿੱਥੇ ਪੰਜ ਸੱਤ ਗੋਤ ਵੀ ਹੈ। ਅਤੇ ਜਿਸ ਵਿਸ਼ੇ ਨੂੰ ਮੈਂ ਛੇੜਨ ਜਾ ਰਿਹਾ ਉਹ ਵਿਸ਼ਾ ਵੀ ਪਿੰਡ ਦੀ ਪਰਿਭਾਸ਼ਾ ਦਾ ਹੀ ਹਿੱਸਾ, ਪਰ ਮੈਂ ਉਹਨੂੰ ਪਹਿਲਾਂ ਨਹੀਂ ਬੋਲਿਆ, ਉਹਦੀ ਗੱਲ ਮੈਂ ਹੁਣ ਕਰਨ ਲੱਗਿਆ। ਤੁਸੀਂ ਟਾਈਟਲ ਦੇਖਿਆ ਹੀ ਹੋਣਾ, ਪਿੰਡ ਦਾ ਮੁੰਡਾ ਅਤੇ ਪਿੰਡ ਦੀ ਕੁੜੀ। ਪਹਿਲਾਂ ਮੈਂ ਇਹਨੂੰ ਪਿੰਡ ਦੀ ਸਿਰਫ ਕੁੜੀ ਰੱਖਣ ਲੱਗਿਆ ਸੀ, ਪਰ ਮੈਂ ਕਿਹਾ ਨਹੀਂ, ਹੁਣ ਜਿਵੇਂ ਦਾ ਸਮਾਜ ਸਾਡਾ ਅੱਗੇ ਵਧ ਰਿਹਾ, ਪਿੰਡ ਦਾ ਮੁੰਡਾ ਵੀ ਵਿੱਚ ਸ਼ਾਮਲ ਕਰਨਾ ਉਨਾ ਹੀ ਜ਼ਰੂਰੀ ਹੈ। ਸੋ ਅੱਗੇ ਜਿਹੜੀ ਗੱਲ ਹੈ ਉਹ ਇਹ ਹੈ ਕਿ ਜਿਹੜਾ ਸਾਡੇ ਪਿੰਡਾਂ ਦੀ ਇੱਕ ਪਵਿੱਤਰਤਾ ਹੁੰਦੀ ਹੈ ਵੀ ਜਿਹੜੀ ਪਿੰਡ ਦੀ ਕੁੜੀ ਜਾਂ ਆਪਾਂ ਧੀ ਕਹਿ ਲਓ ਜਾਂ ਭੈਣ ਕਹਿ ਲਓ, ਸਾਰੇ ਪਿੰਡ ਦੀ ਸਾਂਝੀ ਹੁੰਦੀ ਹੈ। ਅਤੇ ਜੇ ਆਪਾਂ ਅੱਜ ਤੋਂ ਚਾਲੀ ਪੰਜਾਹ ਸਾਲ ਜਾਂ ਤੀਹ ਚਾਲੀ ਸਾਲ ਪਿੱਛੇ ਵੀ ਚਲੇ ਜਾਈਏ ਤਾਂ ਇਹ ਚੀਜ਼ ਉਦੋਂ ਹਰ ਪਰਿਵਾਰ ਦੇ ਵਿੱਚ ਹਰ ਬੱਚੇ ਨੂੰ ਇਹ ਸੁਣਨ ਨੂੰ ਮਿਲਦੀ ਸੀ ਕਿ ਜਿਹੜੀ ਪਿੰਡ ਦੀ ਧੀ ਭੈਣ ਹੁੰਦੀ ਹੈ ਉਹ ਸਭ ਦੀ ਇੱਜ਼ਤ ਹੁੰਦੀ ਹੈ, ਚਾਹੇ ਉਹ ਇੱਕ ਪੱਤੀ ਦੀ ਹੈ, ਚਾਹੇ ਕਿਸੇ ਵੀ ਪੱਤੀ ਦੀ ਹੈ, ਸਾਰੀਆਂ ਧੀਆਂ ਸਾਡੀਆਂ ਸਾਂਝੀਆਂ ਹੁੰਦੀਆਂ। ਪਰ ਹੁਣ ਕੀ ਹੋ ਰਿਹਾ ਹੈ ਕਿ ਜਿਹੜਾ ਨਵੇਂ ਜਿਹੜੇ ਬੱਚੇ ਟੀਨੇਜ ਦੇ ਵਿੱਚ ਪਹੁੰਚੇ ਆ ਜਾਂ ਜਿਹੜੇ ਹੁਣ ਮਾਪੇ ਪਰਵਰਿਸ਼ ਕਰ ਰਹੇ ਆ, ਉਹਨਾਂ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਨਾ ਇਹ ਕਮੀ ਥੋੜ੍ਹੀ ਜਿਹੀ ਮਹਿਸੂਸ ਹੋ ਰਹੀ ਹੈ, ਹਜੇ ਇੰਨੀ ਜ਼ਿਆਦਾ ਨਹੀਂ। ਸੋ ਟਾਈਮ ਨਾਲ ਸੰਭਲਣਾ ਸਾਨੂੰ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਓਨੀ ਸਿੱਖਿਆ ਜਾਂ ਮੱਤ ਨਹੀਂ ਦਿੱਤੀ ਜਾ ਰਹੀ ਨਵੇਂ ਮਾਪਿਆਂ ਤੋਂ ਜਿੰਨੀ ਪਹਿਲਾਂ ਵਾਲੇ ਬਜ਼ੁਰਗ ਸਾਨੂੰ ਦਿੰਦੇ ਸੀ। ਇਹਦਾ ਮਤਲਬ ਇਹ ਨਹੀਂ ਕਿ ਪਹਿਲਾਂ ਪਿੰਡਾਂ 'ਚ ਕਾਂਗਿਆਰੀਆਂ ਪੈਦਾ ਨਹੀਂ ਹੁੰਦੀਆਂ ਰਹੀਆਂ, ਪਹਿਲਾਂ ਵੀ ਹੁੰਦੀਆਂ ਰਹੀਆਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਇਹ ਚੀਜ਼ ਕਦੇ ਵੀ ਨਹੀਂ ਹੋਈ, ਪਰ ਹੁਣ ਇਹਦੀ ਜਿਹੜੀ ਗਿਣਤੀ ਹੈ ਉਹ ਅੱਗੇ ਨਾਲੋਂ ਵੱਧ ਰਹੀ ਹੈ। ਇਹਦੇ ਇਸ ਵਿਸ਼ੇ 'ਤੇ ਖੈਰ ਮੈਂ ਪਹਿਲਾਂ ਵੀ ਗੱਲ ਕਰਨੀ ਚਾਹੁੰਦਾ ਸੀ, ਪਰ ਮੈਂ ਸੋਸ਼ਲ ਮੀਡੀਆ 'ਤੇ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਨਹੀਂ ਸੀਗਾ ਅਤੇ ਆਪਦੇ ਸਰਕਲ 'ਚ ਮੈਂ ਇਹ ਗੱਲ ਨੂੰ ਡਿਸਕਸ ਕਰਦਾ ਰਹਿੰਦਾ ਸੀ। ਇੱਕ ਉਦਾਹਰਨ ਵੀ ਮੈਂ ਤੁਹਾਡੇ ਅੱਗੇ ਰੱਖਦਾ ਕਿ ਮੇਰੇ ਨੂੰ ਮੇਰੇ ਨਾਲ ਇੱਕ ਛੋਟੀ ਜਿਹੀ ਘਟਨਾ ਵਾਪਰੀ। ਮੈਨੂੰ ਇੱਕ ਮੇਰੀ ਭਤੀਜੀ ਦਾ ਮੈਸੇਜ ਆਇਆ ਸਾਡੇ ਰਿਸ਼ਤੇਦਾਰੀ 'ਚੋਂ, ਤਾਂ ਉਹਨੇ ਮੈਨੂੰ ਜਦੋਂ ਮੈਸੇਜ ਕੀਤਾ, ਲਿਖਿਆ ਵੀ ਚਾਚਾ ਜੀ ਸਤਿ ਸ੍ਰੀ ਅਕਾਲ, ਅਤੇ ਮੈਂ ਉਹਦਾ ਮੈਸੇਜ ਪੜ੍ਹਿਆ ਅਤੇ ਮੈਂ ਉਹਨੂੰ ਪੁੱਛਿਆ ਵੀ ਪੁੱਤ ਵੀ ਮੈਂ ਤੈਨੂੰ ਪਹਿਚਾਣਿਆ ਨਹੀਂ, ਤਾਂ ਉਹ ਕਹਿੰਦੀ ਵੀ ਮੈਂ ਫਲਾਨੀ ਕੁੜੀ ਬੋਲਦੀ ਹੈ। ਅਤੇ ਮੈਂ ਕਿਹਾ ਪੁੱਤ ਤੇਰੀ ਕੋਈ ਫੋਟੋ ਅਤੇ ਤਸਵੀਰ ਕਿਉਂ ਨਹੀਂ ਲਾਈ? ਉਹ ਕਹਿੰਦੀ ਜੀ ਮੈਂ ਕੱਲ੍ਹ ਹੀ ਆਪਦੀ I D ਬਣਾਈ ਹੈ ਅਤੇ ਮੈਂ ਜਿਹੜੇ ਵੀ ਸਾਡੇ ਸਾਕ ਸੰਬੰਧੀ ਹੈ ਜਾਂ ਚਾਚੇ ਤਾਏ ਆ ਮੈਂ ਉਹਨਾਂ ਨੂੰ ਮੈਸੇਜ ਕਰ ਰਹੀ ਹਾਂ ਅਤੇ ਮੇਰੀਆਂ ਜਿਹੜੀਆਂ ਸਹੇਲੀਆਂ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੂੰ ਫੇਸਬੁੱਕ 'ਤੇ I D ਬਣਾਉਣੀ ਹੈ ਤਾਂ ਆਪਦੀ ਫੋਟੋ ਅਤੇ ਨਾਮ ਨਾ ਲਿਖੀ। ਅਤੇ ਮੈਂ ਕਿਹਾ ਇਹਦਾ ਇਹਦੀ ਵਜ੍ਹਾ ਕੀ ਹੈ? ਅਤੇ ਕਹਿੰਦੀ ਵੀ ਚਾਚਾ ਜੀ, ਸਾਡੇ ਪਿੰਡ ਦੇ ਮੁੰਡੇ ਹੀ ਸਾਨੂੰ ਅਪਰੋਚ ਕਰਨ ਲੱਗ ਜਾਂਦੇ ਆ, ਬਾਹਰ ਦਿਆਂ ਦੀ ਤਾਂ ਤੁਸੀਂ ਗੱਲ ਹੀ ਛੱਡੋ। ਸੋ ਇਹ ਕਾਫੀ ਸ਼ੌਕਿੰਗ ਸੀ ਮੇਰੇ ਲਈ, ਕਿਉਂਕਿ ਜਦੋਂ ਅਸੀਂ ਜੰਮੇ ਪਲੇ ਹਾਂ ਉਦੋਂ ਜ਼ਮਾਨਾ ਇੰਨਾ ਸਾਡੇ ਪਿੰਡਾਂ ਦਾ ਗੰਧਲਾ ਨਹੀਂ ਹੋਇਆ ਸੀ। ਮੈਂ ਉਮੀਦ ਕਰਦਾ ਵੀ ਹਜੇ ਵੀ ਪਿੰਡਾਂ 'ਚ ਇਹ ਚੀਜ਼ ਹੈ ਕਿ ਪਿੰਡ ਦੇ ਜਿਹੜੇ ਬੱਚੇ ਆ ਉਹ ਆਪਦੀਆਂ ਭੈਣਾਂ ਨੂੰ ਆਪਦੇ ਪਿੰਡ ਦੀ ਸਾਂਝੀ ਧੀ ਭੈਣ ਸਮਝਦੇ ਆ, ਪਰ ਇਹ ਚੀਜ਼ ਕਮੀ ਬਹੁਤ ਮਹਿਸੂਸ ਹੋ ਰਹੀ ਹੈ ਹੁਣ ਦੇ ਪਿੰਡਾਂ ਦੇ ਵਿੱਚ। ਮੈਂ ਇੱਕ ਪਿੱਛੇ ਜੇ ਦੋ ਕੁ ਹਫ਼ਤੇ ਪਹਿਲਾਂ ਦੀ ਖਬਰ ਹੈ, ਪਿੰਡ ਜਵਾਹਰ ਕੇ ਮਾਨਸਾ ਦੇ ਵਿੱਚ ਉਹਨਾਂ ਦੀ ਪੰਚਾਇਤ ਨੇ ਤਾਂ ਇਹ ਮਤਾ ਹੀ ਪਾਸ ਕੀਤਾ ਹੈ, ਜਿਹਦੇ 'ਚ ਮੈਂਬਰਾਂ ਨੇ ਸਾਰਿਆਂ ਨੇ ਦਸਤਖਤ ਕੀਤੇ ਹੈ ਕਿ ਪਿੰਡ ਦੇ ਮੁੰਡਾ ਕੁੜੀ ਆਪਸ 'ਚ ਵਿਆਹ ਨਹੀਂ ਕਰਾ ਸਕਦੇ। ਮੈਨੂੰ ਤਾਂ ਇਹ ਸੁਣ ਕੇ ਹੀ ਮਤਲਬ ਇੱਕ ਸ਼ਰਮਿੰਦਗੀ ਜਿਹੀ ਮਹਿਸੂਸ ਹੋਈ ਵੀ ਇੱਥੋਂ ਤੱਕ ਗੱਲ ਹੀ ਕਿਵੇਂ ਪਹੁੰਚੀ ਕਿ ਵਿਆਹ ਨਹੀਂ ਕਰਵਾ ਸਕਦੇ, ਜਦ ਕਿ ਕਹਿਣਾ ਉਹਨਾਂ ਨੂੰ ਇਹ ਚਾਹੀਦਾ ਵੀ ਸਾਡੇ ਪਿੰਡਾਂ 'ਚ ਉਹੀ ਗੱਲ ਜਿਹੜੀ ਮੈਂ ਕਹਿ ਰਿਹਾ ਕਿ ਬੱਚਿਆਂ ਨੂੰ ਇਸ ਪਾਸੇ ਮੁੜਨ ਹੀ ਨਾ ਦਿੱਤਾ ਜਾਵੇ, ਉਹਨਾਂ ਨੂੰ ਉਹਨਾਂ ਦੀ ਪਰਵਰਿਸ਼ ਹੀ ਇਸ ਤਰੀਕੇ ਨਾਲ ਕੀਤੀ ਜਾਵੇ ਤਾਂ ਉਹ ਸਾਡੇ ਲਈ ਜ਼ਿਆਦਾ ਚੰਗੀ ਹੈ। ਅਤੇ ਇਹਦੇ ਲਈ ਮੈਂ ਜੋ ਜ਼ਿੰਮੇਦਾਰ ਮੰਨਦਾ ਉਹ ਅੱਜ ਦੇ ਮਾਂ ਪਿਓ ਹੈ, ਜਿਨ੍ਹਾਂ ਦੀ ਉਮਰ ਪੈਂਤੀ ਤੋਂ ਪੰਜਾਹ ਸਾਲ ਦੇ ਵਿੱਚ ਹੈ, ਕਿ ਉਹ ਆਪਦੇ ਬੱਚਿਆਂ ਨੂੰ, ਈਵਨ ਕਿ ਜਿਹੜੇ ਪਚਵੰਜਾ ਸਾਲ ਦੇ ਵੀ ਅੱਜ ਹੋ ਚੁੱਕੇ ਆ, ਉਹਨਾਂ ਨੇ ਵੀ ਆਪਦੇ ਬੱਚਿਆਂ ਨੂੰ ਉਨੀ ਸਿੱਖਿਆ ਨਹੀਂ ਦਿੱਤੀ ਜਿੰਨੀ ਦੇਣੀ ਚਾਹੀਦੀ ਸੀ। ਜੇ ਕਿਸੇ ਦਾ ਬੱਚਾ ਇਹੋ ਜਿਹੀ ਕੋਈ ਗਲਤੀ ਕਰਦਾ ਤਾਂ ਇਹਦੇ ਲਈ ਬੱਚਾ ਜ਼ਿੰਮੇਦਾਰ ਹੈ ਹੀ ਨਹੀਂ, ਸਿਰਫ ਤੇ ਸਿਰਫ ਉਹਦੇ ਮਾਂ ਪਿਓ ਨੂੰ ਟਾਰਗੇਟ ਕਰਨਾ ਚਾਹੀਦਾ। ਜਾਂ ਕੱਲ੍ਹ ਨੂੰ ਵੀ ਤੁਹਾਡਾ ਕੋਈ ਬੱਚਾ ਇਹੋ ਜਿਹੀ ਘਟਨਾ ਘਟਦੀ ਹੈ ਤਾਂ ਇਹਦੇ ਲਈ ਜ਼ਿੰਮੇਦਾਰ ਮਾਂ ਪਿਓ ਤੁਸੀਂ ਆਪ ਹੈ। ਇਹਦੇ ਨਾਲ ਸਿਰਫ ਪਰਿਵਾਰ ਹੀ ਬਦਨਾਮ ਨਹੀਂ ਹੁੰਦਾ, ਪਿੰਡ ਵੀ ਬਦਨਾਮ ਹੁੰਦਾ। ਇਹ ਚੀਜ਼ਾਂ ਹੋਈਆਂ ਪਿੰਡਾਂ ਦੇ ਵਿੱਚ ਪਹਿਲਾਂ ਵੀ। ਸੋ ਮੇਰੀ ਬੇਨਤੀ ਹੈ ਕਿ ਜਿਹੜੇ ਨਵੇਂ ਮਾਂ ਪਿਓ ਆਪਦੇ ਬੱਚਿਆਂ ਨੂੰ ਟਾਈਮ ਦਿਓ। ਉਹ ਆਪ ਮੋਬਾਈਲਾਂ 'ਤੇ ਬੈਠੇ ਰਹਿੰਦੇ ਆ, ਬੱਚਿਆਂ ਨੇ ਤਾਂ ਮੋਬਾਈਲਾਂ 'ਤੇ ਬੈਠਣਾ ਹੀ ਬੈਠਣਾ। ਸਾਡੇ ਬਜ਼ੁਰਗ ਸਾਨੂੰ ਅਕਸਰ ਇਹ ਗੱਲਾਂ ਕਹਿੰਦੇ ਹੁੰਦੇ ਸੀ ਵੀ ਸਾਡੇ ਜ਼ਮਾਨੇ 'ਚ ਪੂਰੀ ਪੱਤੀ ਦੇ ਜਵਾਕ, ਈਵਨ ਕਿ ਦੂਜੀ ਪੱਤੀ ਦੇ ਜਵਾਕ ਵੀ ਅਸੀਂ ਇਕੱਠੇ ਖੇਡਦੇ ਰਹਿੰਦੇ ਸੀ, ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਵੀ ਅਸੀਂ ਭੈਣ ਭਰਾ ਇਕੱਠੇ ਖੇਡਦੇ ਰਹਿੰਦੇ ਸੀ। ਪਰ ਹੁਣ ਇਹ ਚੀਜ਼ਾਂ ਬਿਲਕੁਲ ਵੀ ਪਿੰਡਾਂ 'ਚ ਨਾ ਮਾਤਰ ਹੀ ਹੋ ਚੁੱਕੀਆਂ। ਪਹਿਲਾਂ ਬਜ਼ੁਰਗ ਜੇ ਕੋਈ ਪਿੰਡ ਦੀ ਧੀ ਭੈਣ ਬੱਸ ਚੜ੍ਹਦੀ ਤਾਂ ਉਹਦਾ ਕਿਰਾਇਆ ਆਪਦੇ ਪੱਲਿਓਂ ਲਾਉਂਦੇ, ਚਲੋ ਹੁਣ ਤਾਂ ਘਰ ਘਰ ਕਾਰਾਂ ਮੋਟਰਸਾਈਕਲ ਹੋ ਗਏ, ਪਰ ਜਿਹੜਾ ਧੀਆਂ ਭੈਣਾਂ ਦਾ ਸਤਿਕਾਰ ਹੈ ਉਹ ਸਾਨੂੰ ਉਵੇਂ ਹੀ ਬਰਕਰਾਰ ਰੱਖਣਾ ਚਾਹੀਦਾ। ਅਤੇ ਇਹ ਤਾਂ ਹੀ ਸੰਭਵ ਹੈ ਜੇ ਅਸੀਂ ਆਪਦੇ ਬੱਚਿਆਂ ਨੂੰ ਜਿਹੜੇ ਸੰਸਕਾਰਾਂ ਦੀ ਲੋੜ ਹੈ, ਪਿੰਡ ਦੀ ਮਰਿਆਦਾ ਕੀ ਹੈ, ਪਿੰਡ ਦਾ ਪਿੰਡ ਦੀ ਇੱਕ ਪਵਿੱਤਰਤਾ ਕੀ ਹੈ, ਜਾਂ ਸਾਡੇ ਪਿੰਡਾਂ ਦਾ ਕਲਚਰ ਕੀ ਹੈ, ਇਹ ਚੀਜ਼ ਬੱਚਿਆਂ ਨੂੰ ਸਿਖਾਉਣੀ ਬਹੁਤ ਜ਼ਰੂਰੀ ਹੈ। ਅਸੀਂ ਅਕਸਰ ਰੌਲਾ ਪਾਉਂਦੇ ਹਾਂ ਪਿੰਡ ਉਹ ਨਹੀਂ ਰਹੇ, ਪਿੰਡ ਉਹ ਨਹੀਂ ਰਹੇ, ਪਿੰਡ ਦੇ ਲੋਕਾਂ ਕਰਕੇ ਹੀ ਨਹੀਂ ਰਹੇ। ਜਿਹੜੀ ਨਵੀਂ ਜਨਰੇਸ਼ਨ, ਬੱਚੇ ਨਹੀਂ ਜਿਹੜੇ ਮਾਂ ਪਿਓ ਹੈ, ਇਹਨਾਂ ਦਾ ਵੀ ਕੋਈ ਬਹੁਤਾ ਕੰਟਰੀਬਿਊਸ਼ਨ ਹੈ ਨਹੀਂ ਪਿੰਡਾਂ ਦੀ ਜਿਹੜੀ ਪੁਰਾਣੀ ਸਾਡੀ ਸੱਭਿਅਤਾ ਸੀ ਉਹਨੂੰ ਬਰਕਰਾਰ ਰੱਖਣ ਦੇ ਵਿੱਚ। ਇਹ ਮੈਂ ਮਹਿਸੂਸ ਕਰਦਾ ਕਿਉਂਕਿ ਮੇਰੇ ਜਿਹੜੇ ਭਰਾ ਹੈ ਜਾਂ ਮੇਰੇ ਵੱਡੇ ਭਰਾ ਹੈ ਉਹ ਵੀ ਬੱਚਿਆਂ ਨੂੰ ਬਹੁਤਾ ਟਾਈਮ ਨਹੀਂ ਦਿੰਦੇ। ਇਹ ਚੀਜ਼ ਦੀ ਵਾਕਈ ਕਮੀ ਹੈ। ਸੋ ਮੇਰੀ ਬੇਨਤੀ ਹੈ ਵੀ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਦੇ ਬੱਚਿਆਂ ਨੂੰ ਦੇਣਾ ਚਾਹੀਦਾ।
ਮੈਨੂੰ ਲੱਗਦਾ ਕਿ ਜਿਹੜਾ ਸਿੱਖ ਇਤਿਹਾਸ ਦੀ ਗੱਲ ਮੈਂ ਖੈਰ ਇਹ 'ਚ ਛੇੜਨੀ ਨਹੀਂ ਚਾਹੁੰਦਾ, ਸਿੱਖ ਇਤਿਹਾਸ ਬਾਰੇ ਵੀ ਜਿਹੜਾ ਨਵਾਂ ਮਾਂ ਪਿਓ ਬੱਚਿਆਂ ਨੂੰ ਬਹੁਤਾ ਕੁਛ ਨਹੀਂ ਦੱਸਦਾ। ਇਹ ਚੀਜ਼ ਪਹਿਲਾਂ ਤੋਂ ਹੀ ਸ਼ੁਰੂ ਹੋ ਗਈ ਸੀ, ਇਹ ਨਹੀਂ ਕਿ ਸਾਡੀ ਜਨਰੇਸ਼ਨ ਤੋਂ ਹੋਈ ਹੈ। ਇਹ ਜਿਵੇਂ ਜਿਵੇਂ ਅੱਗੇ ਅੱਗੇ ਸਾਲ ਬੀਤਦੇ ਜਾਂਦੇ ਆ, ਜਿਹੜੇ ਮਾਂ ਪਿਓ ਆਪਦੇ ਬੱਚਿਆਂ ਨੂੰ ਜਿਹੜੀ ਸਿੱਖ ਇਤਿਹਾਸ ਦੀ ਵੀ ਜਾਣਕਾਰੀ ਉਹ ਪਾਸ ਔਨ ਨਹੀਂ ਕਰਦੇ। ਜੇ ਬੱਚੇ ਇੱਧਰੋਂ ਉੱਧਰੋਂ ਜਾਣਕਾਰੀ ਲੈ ਲੈਣ ਲੈ ਲੈਣ, ਪਰ ਇਹ ਬਹੁਤ ਘੱਟ ਰਹੀ ਹੈ, ਇਹ ਨਹੀਂ ਕਿ ਸਾਰੇ ਨਹੀਂ ਕਰਦੇ। ਸੋ ਮੇਰੀ ਬੇਨਤੀ ਹੈ ਕਿ ਇਸ ਤੋਂ ਪਹਿਲਾਂ ਆਪਾਂ ਨੂੰ ਕਿਸੇ ਨਾ ਕਿਸੇ ਇਹੋ ਜਿਹੀ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ, ਆਪਦੇ ਬੱਚਿਆਂ ਨੂੰ ਸਿੱਖਿਆ ਦੇਣੀ ਇਹ ਜ਼ਰੂਰੀ ਹੈ। ਸ਼ੁਰੂ ਕਰੋ ਕਿ ਚਾਹੇ ਕੋਈ ਕੁੜੀ ਹੈ, ਮੈਂ ਮਾਵਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਠੀਕ ਆ ਆਪਦੇ ਧੀਆਂ ਪੁੱਤਾਂ ਦੇ ਦੋਸਤ ਬਣੋ, ਪਰ ਉਹਦੀ ਵੀ ਮਰਿਆਦਾ ਹੁੰਦੀ ਹੈ। ਜਿੱਥੇ ਜ਼ਰੂਰੀ ਹੈ ਉੱਥੇ ਉਹਨਾਂ ਨੂੰ ਝਿੜਕੋ ਜਾਂ ਉਹਨਾਂ ਨੂੰ ਸਮਝਾਓ। ਵੈਸੇ ਝਿੜਕਣ ਤੋਂ ਬਿਨਾਂ ਵੀ ਹੱਲ ਹੋ ਜਾਂਦੇ ਆ, ਪਰ ਬੱਚੇ ਦੀ ਜਿਹੜੀ ਟੀਨੇਜ ਹੁੰਦੀ ਹੈ ਤੇਰ੍ਹਾਂ ਤੋਂ ਉੱਨੀ ਸਾਲ, ਜਾਂ ਇੱਕ ਅਡੋਲਸੈਂਸ ਪੀਰੀਅਡ ਹੁੰਦਾ ਜਿਹਨੂੰ ਦਸ ਤੋਂ ਉੱਨੀ ਸਾਲ ਕਹਿੰਦੇ ਆ, ਜਦੋਂ ਹੀ ਬੱਚਾ ਨੌ, ਦਸ ਜਾਂ ਗਿਆਰਾਂ ਸਾਲ ਦਾ ਹੁੰਦਾ, ਇਹ ਚੀਜ਼ਾਂ ਉਦੋਂ ਹੀ ਬੱਚੇ ਨੂੰ ਸਿਖਾਉਣੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ, ਇਸ ਤੋਂ ਪਹਿਲਾਂ ਕਿ ਕੋਈ ਇਹੋ ਜਿਹਾ ਦਿਨ ਹੀ ਸਾਨੂੰ ਦੇਖਣਾ ਪਵੇ। ਅਤੇ ਹੁਣ ਮੈਂ ਇਹ ਵੀ ਮਹਿਸੂਸ ਕੀਤਾ ਕਿ ਮਾਪਿਆਂ ਨੂੰ ਫਰਕ ਵੀ ਘੱਟ ਪੈ ਰਿਹਾ, ਇਹ ਚੀਜ਼ ਹੋਰ ਵੀ ਜ਼ਿਆਦਾ ਸਾਡੇ ਸਮਾਜ ਨੂੰ ਗੰਧਲਾ ਬਣਾਊਗੀ। ਸੋ ਇਹ ਇਹੀ ਮੇਰੀ ਬੇਨਤੀ ਸੀ ਇਸ ਵੀਡੀਓ ਦੇ ਵਿੱਚ। ਅਤੇ ਜੇ ਪੰਚਾਇਤਾਂ ਵੀ ਇਹਦੇ ਵਿੱਚ ਮਾੜਾ ਮੋਟਾ ਕੋਈ ਰੋਲ ਨਿਭਾ ਸਕਦੀਆਂ ਆਪਦੇ ਪਿੰਡਾਂ ਦੀ, ਜੋ ਸਾਡੇ ਪਿੰਡ ਨਿਵਾਣ ਵੱਲ ਜਾ ਰਿਹਾ ਉਹ ਤੋਂ ਕਿਵੇਂ ਕਿਵੇਂ ਬਚਾਇਆ ਜਾ ਸਕੇ। ਸਿਰਫ ਇਹੀ ਪਹਿਲੂ ਨਹੀਂ, ਹੋਰ ਵੀ ਬਹੁਤ ਚੀਜ਼ਾਂ। ਪਰ ਇੱਕ ਚੀਜ਼ ਹੈ, ਪਤਾ ਨਹੀਂ ਮੈਂ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਨਹੀਂ, ਪਰ ਜਿਹੜੇ ਨਵੇਂ ਬੱਚੇ ਉਹਨਾਂ ਦੀ ਇੱਕ ਚੀਜ਼ ਚੰਗੀ ਵੀ ਹੈ, ਇਹਨਾਂ ਦੇ ਵਿੱਚ ਸ਼ਰੀਕੇਬਾਜ਼ੀ ਨੂੰ ਲੈ ਕੇ ਨਫ਼ਰਤ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਘੱਟ ਹੈ, ਜਿਹੜੀ ਅੱਜ ਤੋਂ ਵੀਹ ਸਾਲ ਪਹਿਲਾਂ ਹੁੰਦੀ ਸੀ। ਮੇਬੀ ਪੜ੍ਹਾਈ ਲਿਖਾਈ ਕਰਕੇ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਨਾ ਹੋਵੋ, ਪਰ ਮੇਰਾ ਜਿੰਨਾ ਕੁ ਤਜਰਬਾ ਹੈ ਇਹ ਚੀਜ਼ ਅੱਗੇ ਨਾਲੋਂ ਘਟੀ ਹੈ। ਇਹ ਚੰਗੀ ਚੀਜ਼ ਵੀ ਹੈ, ਇਹ ਨਹੀਂ ਕਿ ਬੱਚਿਆਂ ਦੇ ਵਿੱਚ ਹਰ ਇੱਕ ਚੀਜ਼ ਗਲਤ ਹੈ, ਪਰ ਸਾਨੂੰ ਚੰਗੀਆਂ ਚੀਜ਼ਾਂ ਐਕਸੈਪਟ ਕਰਨੀਆਂ ਚਾਹੀਦੀਆਂ, ਜਿਹੜੀਆਂ ਮਾੜੀਆਂ ਹੋ ਰਹੀਆਂ ਉਹਨਾਂ ਨੂੰ ਰਿਜੈਕਟ ਕਰਨਾ ਚਾਹੀਦਾ, ਉਹਨਾਂ 'ਤੇ ਸਾਨੂੰ ਕੰਮ ਕਰਨਾ ਚਾਹੀਦਾ। ਧੰਨਵਾਦ ਜੀ।